ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਗਿਆਰਾਂ। ਸਵੇਰ ਵੇਲੇ ਕੰਮ ਤੇ ਜਾਣ ਲਈ ਤਿਆਰ ਹੋ ਰਹੇ ਗੇਜੇ ਵੱਲ ਬਿਸਤਰੇ ਉੱਤੇ ਪਈ ਬੰਸੋ ਇੱਕ ਟੱਕ ਦੇਖੀ ਜਾ ਰਹੀ ਸੀ। ਉਦੋਂ ਹੀ ਉਸਦੇ ਲਾਗਲੇ ਮੰਜੇ ਤੋਂ ਉੱਠ ਰੀਂ ਰੀਂ ਕਰਦਾ ਟੀਟੂ ਬਾਹਰ ਵਿਹੜੇ ਦੀ ਇੱਕ ਨੁੱਕਰੇ ਬਣੇ ਚੁੱਲ੍ਹੇ ਉੱਤੇ ਗੇਜੋ ਲਈ ਰੋਟੀ ਬਣਾ ਰਹੀ ਦਲੀਪੋ ਕੋਲ ਚਲਿਆ ਗਿਆ। ਬੰਸੋ ਨੇ ਆਵਾਜ਼ ਮਾਰ ਉਸ ਨੂੰ ਆਪਣੇ ਕੋਲ ਬੁਲਾਉਣਾ ਚਾਹਿਆ, ਪਰ ਟੀਟੂ ਨੇ ਜਿਵੇਂ ਉਸ ਦੀ ਆਵਾਜ਼ ਸੁਣੀ ਹੀ ਨਾ ਹੋਵੇ। ਜਦੋਂ ਦੀ ਬੰਸੋ ਬੀਕਾਨੇਰੋਂ ਮੁੜੀ ਸੀ, ਉਦੋਂ ਤੋਂ ਹੀ ਉਹ ਬੰਸੋ ਕੋਲ ਬਹੁਤ ਘੱਟ ਜਾਂਦਾ। ਰਾਤ ਵੇਲੇ ਵੀ ਉਹ ਦਲੀਪੋ ਦੇ ਨਾਲ ਹੀ ਸੌਂਦਾ। ਉਸ ਦਿਨ ਬੰਸੋ ਨੂੰ ਪਹਿਲੀ ਵਾਰ ਬੀਕਾਨੇਰ ਦੇ ਹਸਪਤਾਲ ਲੈ ਕੇ ਜਾਣ ਸਮੇਂ ਠੰਡ ਕੁਝ ਜ਼ਿਆਦਾ ਹੀ ਸੀ। ਲੋਹੜੀ ਲੰਘੀ ਨੂੰ ਕੁਝ ਹੀ ਦਿਨ ਹੋਏ ਸਨ। ਪੂਰਾ ਦਿਨ ਬੱਦਲਵਾਈ ਰਹਿਣ ਕਾਰਨ ਸੂਰਜ ਦਾ ਪਤਾ ਹੀ ਨਹੀਂ ਲੱਗਿਆ ਕਿ ਉਹ ਕਦੋਂ ਛਿਪ ਗਿਆ। ਹਨੇਰਾ ਪੈ ਜਾਣ ਦੇ ਡਰੋਂ ਉਹ ਸਾਢੇ ਕੁ ਸੱਤ ਵਜੇ ਹੀ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਪਲੇਟਫਾਰਮ ਉੱਤੇ ਇੱਕ ਖਾਲੀ ਬੈਂਚ ਤੇ ਉਹ ਬੈਠ ਗਏ ਅਤੇ ਰਾਤੀ ਸਵਾ ਕੁ ਨੌ ਵਜੇ ਬੀਕਾਨੇਰ ਨੂੰ ਜਾਣ ਵਾਲੀ ਗੱਡੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੇ। ਪੈਸਿਆਂ ਦਾ ਫਿਕਰ ਨਾ ਕਰ, ਤੂੰ ਇਸ ਦਾ ਇਲਾਜ ਚੰਗੀ ਤਰ੍ਹਾਂ ਕਰਾ। ਜਦੋਂ ਗੇਜੇ ਨੇ ਆਪਣੀ ਘਰਵਾਲੀ ਦੀ ਬਿਮਾਰੀ ਬਾਰੇ ਉਸ ਬੰਦੇ ਨਾਲ ਗੱਲਬਾਤ ਕੀਤੀ ਜਿੱਥੇ ਉਹ ਕੰਮ ਕਰਦਾ ਸੀ, ਤਾਂ ਉਸਨੇ ਪਹਿਲੇ ਬੋਲ ਹੀ ਉਸ ਨੂੰ ਕੁਝ ਪੈਸੇ ਐਡਵਾਂਸ ਦੇ ਦਿੱਤੇ। ਗੇਜੇ ਦੇ ਤਿੰਨ ਚਾਰ ਦੋਸਤਾਂ ਨੇ ਵੀ ਉਸ ਦੀ ਮਦਦ ਕੀਤੀ। ਰਹਿੰਦੀ ਖੂੰਹਦੀ ਕਸਰ ਉਹਦੇ ਉਸਤਾਦ ਕਰਤਾਰੇ ਨੇ ਪੂਰੀ ਕਰ ਦਿੱਤੀ। ਕੁਝ ਰਾਤ ਨੂੰ ਖਾ ਲੈਣਾ, ਬਾਕੀ ਸਵੇਰੇ ਕੰਮ ਆ ਜਾਣਗੇ। ਘਰੋਂ ਤੁਰਨ ਲੱਗੇ ਤੋਂ ਪਹਿਲਾਂ ਦਲੀਪੋ ਨੇ ਅੰਬ ਦੇ ਅਚਾਰ ਨਾਲ ਅੱਠ ਦਸ ਪਰੌਂਠੇ ਬੰਨ੍ਹ ਝੋਲੇ ਵਿੱਚ ਪਾ ਦਿੱਤੇ ਸਨ। ਖਾਣ ਨੂੰ ਦੇਵਾਂ ਕੁਝ? ਗੇਜੋ ਨੇ ਆਪਣੇ ਲਾਗੇ ਬੈਠੀ ਬੰਸੋ ਦਾ ਮੋਢਾ ਹਲਾਉਣ ਪੁੱਛਿਆ। ਮੈਂ ਪਾਣੀ ਪੀਣਾ ਹੈ। ਸ਼ਾਲ ਦੀ ਬੁੱਕਲ ਮਾਰ ਇਕੱਠੀ ਹੋਈ ਬੰਸੋ ਨੇ ਆਪਣਾ ਮੋਢਾ ਹਲੂਣੇ ਜਾਣ ਤੇ ਮਰੀ ਜਿਹੀ ਆਵਾਜ਼ ਨਾਲ ਜਵਾਬ ਦਿੱਤਾ। ਬੰਸੋ ਦੀ ਆਵਾਜ਼ ਸੁਣ ਗੇਜੇ ਨੇ ਉਹਦੇ ਚਿਹਰੇ ਵੱਲ ਹੈਰਾਨੀ ਨਾਲ ਦੇਖਿਆ, ਕਿਉਂਕਿ ਪਹਿਲਾਂ ਉਹ ਗਰਮੀਆਂ ਵਿੱਚ ਵੀ ਬਹੁਤ ਘੱਟ ਪਾਣੀ ਪੀਂਦੀ ਸੀ, ਪਰ ਬਿਮਾਰ ਹੋਣ ਤੇ ਉਹ ਠੰਡ ਦੇ ਦਿਨੀਂ ਵੀ ਵਾਰ-ਵਾਰ ਪਾਣੀ ਮੰਗਣ ਲੱਗ ਪਈ। ਗੇਜੇ ਨੇ ਝੋਲੇ ਵਿੱਚੋਂ ਪਿੰਡੋਂ ਲਿਆਂਦੀ ਪਾਣੀ ਵਾਲੀ ਬੋਤਲ ਕੱਢ ਕੇ ਬੰਸੋ ਨੂੰ ਫੜਾਉਣ ਤੋਂ ਪਹਿਲਾਂ ਉਸ ਦੇ ਉਤਰੇ ਹੋਏ ਚਿਹਰੇ ਵੱਲ ਵੇਖਿਆ। ਉਸ ਦੀਆਂ ਖਾਲੀ-ਖਾਲੀ ਅੱਖਾਂ ਵੱਲ ਦੇਖ ਗੇਜੇ ਨੂੰ ਲੱਗਿਆ ਜਿਵੇਂ ਉਹ ਤਰਲਾ ਲੈ ਉਸ ਨੂੰ ਆਖ ਰਹੀ ਹੋਵੇ ਕਿ ਜੇ ਉਹ ਉਸ ਨੂੰ ਬਚਾ ਸਕਦਾ ਤਾਂ ਬਚਾ ਲਵੇ। ਉਸ ਸਮੇਂ ਰਾਤ ਦੇ ਸਵਾ ਅੱਠ ਵਜੇ ਸਨ। ਠੰਡ ਪਹਿਲਾਂ ਨਾਲੋਂ ਹੋਰ ਵਧ ਗਈ ਸੀ। ਪੂਰੇ ਪਲੇਟਫਾਰਮ ਉੱਤੇ ਹਲਕੇ ਹਲਕੇ ਕੋਹਰੇ ਦੀ ਚਾਦਰ ਤਣਨ ਲੱਗ ਪਈ। ਗੇਜੇ ਨੇ ਭਾਵੇਂ ਇੱਕ ਲੰਬਾ ਜਿਹਾ ਕੋਟ ਪਾਇਆ ਹੋਇਆ ਸੀ, ਪਰ ਫਿਰ ਵੀ ਝੋਲੇ ਵਿੱਚੋਂ ਲੋਈ ਕੱਢ ਕੇ ਉਸਨੇ ਆਪਣੀ ਗਰਦਨ ਦੁਆਲੇ ਵੱਲ ਲਈ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਹੀ ਬੀਕਾਨੇਰ ਜਾਣ ਵਾਲੇ ਮੁਸਾਫਰਾਂ ਦੀ ਗਿਣਤੀ ਵਧਦੀ ਗਈ। ਤੂੰ ਬੈਠ, ਮੈਂ ਥੋੜ੍ਹਾ ਅੱਗੇ ਤਾਈਂ ਹੋ ਕੇ ਆਉਣਾ, ਸ਼ਾਇਦ ਕੋਈ ਜਾਣ ਪਛਾਣ ਵਾਲਾ ਮਿਲ ਜੇ। ਪਲੇਟਫਾਰਮ ਦੇ ਦੂਜੇ ਸਿਰੇ ਵੱਲ ਨੂੰ ਤੁਰਨ ਲੱਗੇ ਗੇਜੇ ਨੇ ਬੰਸੋ ਨੂੰ ਕਿਹਾ, ਆ ਲੋਈ ਮੈਨੂੰ ਦੇ ਜਾ।
ਠੰਡ ਨਾਲ ਹੱਥ ਪੈਰ ਸੁੰਨੇ ਜਿਹੇ ਹੋਈ ਜਾ ਰਹੇ ਨੇ। ਤੁਰਨ ਤੋਂ ਪਹਿਲਾਂ ਬੰਸੋ ਨੇ ਗੇਜੇ ਨੂੰ ਆਖਿਆ। ਆਪਣੀ ਗਰਦਨ ਦੁਆਲੇ ਵਲੀ ਹੋਈ ਲੋਈ ਲਾਹ ਕੇ ਗੇਜੇ ਨੇ ਬੈਂਚ ਉੱਤੇ ਬੈਠੀ ਬੰਸੋ ਦੇ ਮੋਢਿਆਂ ਉੱਤੇ ਦੇ ਦਿੱਤੀ ਅਤੇ ਆਪ ਤੇਜ਼-ਤੇਜ਼ ਕਦਮ ਪੁੱਟਦਾ ਪਲੇਟਫਾਰਮ ਉੱਤੇ ਵੱਧ ਚੱਲੀ ਭੀੜ ਵਿੱਚੋਂ ਦੀ ਪਰਾਂ ਨੂੰ ਚਲਿਆ ਗਿਆ। ਛੇਤੀ ਆਉਣਾ, ਮੈਨੂੰ ਕੱਲੀ ਨੂੰ ਘਬਰਾਹਟ ਹੋਣ ਲੱਗ ਪੈਂਦੀ ਹੈ। ਤੁਰਨ ਲੱਗੇ ਗੇਜੇ ਨੂੰ ਬੰਸੋ ਨੇ ਇਹ ਆਖਣਾ ਚਾਹਿਆ, ਪਰ ਉਸਨੇ ਆਪਣੇ ਸਿਕਰੀ ਆਏ ਬੁੱਲ੍ਹਾਂ ਉੱਤੇ ਜੀਭ ਫੇਰਦਿਆਂ ਡਰੀਆਂ ਡਰੀਆਂ ਅੱਖਾਂ ਨਾਲ ਗੇਜੇ ਵੱਲ ਸਿਰਫ ਦੇਖਿਆ ਹੀ। ਪੂਰਾ ਪਲੇਟਫਾਰਮ ਸਵਾਰੀਆਂ ਨਾਲ ਭਰ ਗਿਆ। ਬੈਂਚਾਂ ਉੱਤੇ ਥਾਂ ਨਾ ਮਿਲਣ ਕਾਰਨ ਬਹੁਤੇ ਕੰਬਲਾਂ ਦੀਆਂ ਬੁੱਕਲਾਂ ਮਾਰ ਭੁੰਜੇ ਹੀ ਬੈਠ ਗਏ। ਗੇਜਿਆ, ਤੂੰ ਇਸ ਵੇਲੇ ਇੱਧਰ ਕਿਵੇਂ? ਪਲੇਟਫਾਰਮ ਦਾ ਚੱਕਰ ਪੂਰਾ ਕਰਕੇ ਗੇਜਾ ਵਾਪਸ ਮੁੜਨ ਲੱਗਿਆ ਤਾਂ ਪਿੱਛੋਂ ਆਈ ਜਾਣੀ ਪਛਾਣੀ ਆਵਾਜ਼ ਦੇ ਨਾਲ ਹੀ ਇੱਕ ਹੱਥ ਵੀ ਉਸ ਦੇ ਮੋਢੇ ਉੱਤੇ ਆ ਟਿਕਿਆ। ਗੇਜੇ ਨੇ ਗਰਦਨ ਘੁਮਾ ਕੇ ਪਿਛਾਂਹ ਵੇਖਿਆ ਤਾਂ ਉਸ ਦੇ ਸਾਹਮਣੇ ਲੋਈ ਦੀ ਬੁੱਕਲ ਮਾਰੀ ਲਾਗਲੇ ਪਿੰਡ ਦਾ ਬਲਬੀਰ ਖੜ੍ਹਾ ਦਿਖਾਈ ਦਿੱਤਾ। ਉਹਨਾਂ ਦੇ ਘਰ ਗੇਜਾ ਦੋ ਕੁ ਵਾਰ ਨਿੱਕੇ ਨਿੱਕੇ ਕੰਮਾਂ ਲਈ ਗਿਆ, ਉਦੋਂ ਹੀ ਉਹਨਾਂ ਦੀ ਜਾਣ ਪਛਾਣ ਹੋਈ। ਘਰ ਵਾਲੀ ਢਿੱਲੀ ਆ, ਡਾਕਟਰ ਨੇ ਉਸ ਨੂੰ ਬੀਕਾਨੇਰ ਦੇ ਹਸਪਤਾਲ ਦਿਖਾਉਣ ਲਈ ਆਖਿਆ। ਹੱਥ ਮਿਲਾਉਣ ਤੋਂ ਬਾਅਦ ਗੇਜੇ ਨੇ ਢਿੱਲੇ ਜਿਹੇ ਬੋਲੀਂ ਬਲਬੀਰ ਨੂੰ ਦੱਸਿਆ, ਪਹਿਲੀ ਵਾਰ ਚੱਲਿਓ? ਹਾਂ। ਉਹ ਕੁਛ ਨਹੀਂ ਯਾਰ, ਆਪਣਾ ਵੀ ਕੋਈ ਜਿਉਣਾ ਨਹੀਂ, ਦੁਨੀਆ ਭਰ ਦੀਆਂ ਬਿਮਾਰੀਆਂ ਗਰੀਬਾਂ ਨੂੰ ਹੀ ਲੱਗਦੀਆਂ ਨੇ। ਤੂੰ ਇੱਧਰ ਕਿਵੇਂ? ਮੈਂ ਵੀ ਬਾਪੂ ਨੂੰ ਤੀਸਰੀ ਵਾਰ ਲੈ ਕੇ ਚੱਲਿਆ, ਪੈਸੇ ਧੜਾ ਧੜ ਚੱਲ ਰਹੇ ਨੇ, ਪਰ ਅਜੇ ਵੀ ਬਾਪੂ ਦੇ ਬਚਣ ਦੀ ਕੋਈ ਆਸ ਨਹੀਂ। ਬਲਬੀਰ ਦੀ ਗੱਲ ਸੁਣ ਕੇ ਜਿਹਨੂੰ ਲੱਗਿਆ ਜਿਵੇਂ ਉਹ ਉਸ ਤੋਂ ਵੀ ਜ਼ਿਆਦਾ ਦੁਖੀ ਹੋਵੇ। ਓਏ ਆਹ ਪਲੇਟਫਾਰਮ ਉੱਤੇ ਜਿਹੜੇ ਤੀਵੀਆਂ ਮਰਦ ਬੈਠੇ ਨੇ, ਇਹਨਾਂ ਵਿੱਚੋਂ ਅੱਧੇ ਕੈਂਸਰ ਦੇ ਮਰੀਜ਼ ਨੇ। ਸਭ ਨੇ ਬੀਕਾਨੇਰ ਦੇ ਹਸਪਤਾਲ ਹੀ ਜਾਣਾ ਹੈ। ਇਹ ਸਾਰੇ ਹੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਨੇ। ਉਹ ਦੋ ਵਾਰ ਬੀਕਾਨੇਰ ਜਾਣ ਤੇ ਅੱਧਿਓਂ ਵੱਧ ਨਾਲ ਜਾਣ ਪਛਾਣ ਹੋ ਗਈ ਹੈ। ਗੇਜੇ ਦੇ ਨਾਲ ਨਾਲ ਤੁਰੇ ਜਾ ਰਹੇ ਬਲਬੀਰ ਨੇ ਉਸ ਨੂੰ ਦੱਸਿਆ। ਬਾਰਾਂ ਡੱਬਿਆਂ ਦੀ ਨਾ ਇਸ ਗੱਡੀ ਵਿੱਚ ਸੌ ਦੇ ਨੇੜੇ ਤੇੜੇ ਕੈਂਸਰ ਦੇ ਮਰੀਜ਼ ਹੁੰਦੇ ਨੇ। ਇਸੇ ਲਈ ਲੋਕਾਂ ਨੇ ਇਸ ਗੱਡੀ ਦਾ ਨਾਂ ਹੀ ਕੈਂਸਰ ਟਰੇਨ ਰੱਖ ਦਿੱਤਾ। ਇਹ ਗੱਲ ਵੀ ਬਲਬੀਰ ਨੇ ਹੀ ਉਸ ਨੂੰ ਦੱਸੀ। ਤੂੰ ਭਾਬੀ ਨੂੰ ਇੱਥੇ ਹੀ ਲੈ ਆ, ਇੱਕੋ ਡੱਬੇ ਵਿੱਚ ਚੜ੍ਹ ਜਾਵਾਂਗੇ, ਬਹੁਤ ਭੀੜ ਹੁੰਦੀ ਆ, ਖੜ੍ਹਨ ਨੂੰ ਵੀ ਥਾਂ ਨਹੀਂ ਮਿਲਦੀ। ਬਲਬੀਰ ਦੀ ਗੱਲ ਸੁਣ ਕੇ ਗੇਜਾ ਇੱਕਦਮ ਹੀ ਘਬਰਾ ਗਿਆ। ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਉਹ ਬੰਸੋ ਨੂੰ ਬਲਬੀਰ ਹੋਰਾਂ ਕੋਲ ਲੈ ਆਇਆ। ਲਾਲਗੜ੍ਹ ਅਬੋਹਰ ਤੋਂ ਚੱਲ ਕੇ ਆਈ ਗੱਡੀ ਬਠਿੰਡਿਓਂ ਸਾਢੇ ਕੁ ਨੌ ਵਜੇ ਚੱਲ ਕੇ ਸਵੇਰ ਦੇ ਪੌਣੇ ਸੱਤ ਵਜੇ ਬੀਕਾਨੇਰ ਦੇ ਸਟੇਸ਼ਨ ਤੇ ਜਾ ਪਹੁੰਚੀ। ਇਸ ਗੱਡੀ ਦਾ ਬਠਿੰਡਿਓਂ ਚੱਲਣ ਦਾ ਅਸਲ ਸਮਾਂ ਤਾਂ ਰਾਤ ਦੇ ਆ ਸਾਢੇ ਨੌ ਵਜੇ ਦਾ ਹੈ। ਲਗਭਗ ਛੱਬੀ ਸਟੇਸ਼ਨਾਂ ਉੱਤੇ ਖੜ੍ਹ ਕੇ ਤਿੰਨ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਵੇਰੇ ਆ ਛੇ ਵਜੇ ਬੀਕਾਨੇਰ ਪਹੁੰਚਦੀ ਹੈ। ਪਰ ਕਦੇ-ਕਦੇ ਇੱਕ ਘੰਟੇ ਤੋਂ ਲੈ ਕੇ ਦੋ ਘੰਟੇ ਤੱਕ ਦੇਰ ਵੀ ਹੋ ਜਾਂਦੀ ਹੈ, ਕਿਉਂਕਿ ਸਿੰਗਲ ਲਾਈਨ ਹੋਣ ਕਾਰਨ ਰਸਤੇ ਵਿੱਚ ਕਈ ਥਾਈਂ ਇੱਕ ਦੋ ਗੱਡੀਆਂ ਦਾ ਕਰਾਸ ਵੀ ਹੁੰਦਾ ਹੈ।
ਗੱਡੀ ਬਾਰੇ ਜਾਣਕਾਰੀ ਬਲਵੀਰ ਨੇ ਹੀ ਗੇਜੇ ਨੂੰ ਦੱਸੀ। ਪੂਰੇ ਸਫ਼ਰ ਦੌਰਾਨ ਗੇਜੇ ਤੇ ਬਲਵੀਰ ਨੇ ਆਪਣੀਆਂ ਗੱਲਾਂ ਦੀ ਲੜੀ ਟੁੱਟਣ ਨਾ ਦਿੱਤੀ। ਵਿੱਚ ਵਿੱਚ ਦੀ ਦੋ ਕੁ ਵਾਰ ਗੇਜੇ ਨੂੰ ਨੀਂਦ ਦੇ ਝੂਟੇ ਜਿਹੇ ਵੀ ਆਏ, ਪਰ ਉਸਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀਆਂ ਅੱਖਾਂ ਨੂੰ ਮਿਚਣ ਨਾ ਦਿੱਤਾ। ਬਲਵੀਰ ਨੇ ਬਠਿੰਡੇ ਪਲੇਟਫਾਰਮ ਤੇ ਹੀ ਭੱਜ ਨੱਠ ਕਰਕੇ ਆਪਣੇ ਬਾਪੂ ਮੱਘਰ ਸਿਉਂ ਅਤੇ ਬੰਸੋ ਨੂੰ ਬੈਠਣ ਲਈ ਸੀਟ ਦਾ ਪ੍ਰਬੰਧ ਕਰ ਦਿੱਤਾ, ਪਰ ਉਹ ਦੋਵੇਂ ਜਣੇ ਚਾਰ ਪੰਜ ਸਟੇਸ਼ਨ ਲੰਘ ਜਾਣ ਤੱਕ ਖੜ੍ਹੇ ਹੀ ਰਹੇ। ਪਰ ਉਸ ਤੋਂ ਬਾਅਦ ਫਰਸ਼ ਉੱਤੇ ਕੰਬਲ ਵਿਛਾ ਕੇ ਬੈਠਣ ਜੋਗੀ ਥਾਂ ਉਹਨਾਂ ਨੂੰ ਮਿਲ ਗਈ। ਕੰਬਲ ਲਪੇਟੀ ਪਿਆ ਮੱਘਰ ਸਿਉਂ ਤਾਂ ਗੱਡੀ ਵਿੱਚ ਬੈਠਦਿਆਂ ਹੀ ਉਂਘਣ ਲੱਗ ਪਿਆ, ਪਰ ਲੋਈ ਦੀ ਬੁੱਕਲ ਮਾਰੀ ਬੈਠੀ ਬੰਸੋ ਅੱਧੀ ਰਾਤ ਬੀਤ ਜਾਣ ਤੱਕ ਵੀ ਜਾਗਦੀ ਰਹੀ। ਜਦੋਂ ਵੀ ਕਿਸੇ ਸਟੇਸ਼ਨ ਉੱਤੇ ਰੁਕਣ ਤੋਂ ਬਾਅਦ ਗੱਡੀ ਅੱਗੇ ਤੁਰਦੀ ਤਾਂ ਬੰਸੋ ਨੂੰ ਲੱਗਦਾ ਜਿਵੇਂ ਉਸ ਦਾ ਕੁਝ ਨਾ ਕੁਝ ਪਛਾਣ ਛੁੱਟਦਾ ਜਾ ਰਿਹਾ ਹੋਵੇ। ਪਤਾ ਨਹੀਂ ਟੀਟੂ ਕਿਵੇਂ ਹੋਊ। ਸੀਟ ਉੱਤੇ ਬੈਠ ਬਾਹਰ ਹਨੇਰੇ ਵਿੱਚ ਕਿਧਰੇ ਰੌਸ਼ਨੀ ਚਮਕਦੀ ਤਾਂ ਪਿੱਛੇ ਰਹਿ ਗਏ ਟੀਟੂ ਬਾਰੇ ਸੋਚਣ ਲੱਗ ਪੈਂਦੀ, ਕਿਉਂਕਿ ਉਹ ਪਹਿਲਾ ਮੌਕਾ ਸੀ ਜਦੋਂ ਬੰਸੋ ਨੇ ਉਸ ਨੂੰ ਰਾਤੀਂ ਇਕੱਲਾ ਛੱਡਿਆ ਹੋਵੇ। ਉਸ ਨੇ ਕੁਝ ਖਾਧਾ ਪੀਤਾ ਵੀ ਹੋਏਗਾ ਜਾਂ ਨਹੀਂ। ਜਦੋਂ ਤੱਕ ਉਸ ਦੀ ਅੱਖ ਨਾ ਲੱਗੀ ਉਦੋਂ ਤੱਕ ਉਹ ਟੀਟੂ ਬਾਰੇ ਹੀ ਸੋਚਦੀ ਰਹੀ। ਅਗਲੇ ਦਿਨ ਸਵੇਰੇ ਰਾਤ ਦੀ ਠੰਡ ਦੇ ਝੰਬੇ ਉਹ ਬੀਕਾਨੇਰ ਦੇ ਹਸਪਤਾਲ ਪਹੁੰਚੇ ਤਾਂ ਉੱਥੇ ਪਹਿਲਾਂ ਤੋਂ ਹੀ ਮਰੀਜ਼ਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਦੇਖ ਗੇਜਾ ਬਹੁਤ ਹੈਰਾਨ ਹੋਇਆ। ਪਿੰਡਾਂ ਤੋਂ ਆਏ ਲੋਕ ਰਾਤ ਨੂੰ ਹੀ ਕਤਾਰਾਂ ਵਿੱਚ ਲੱਗ ਕੇ ਬੈਠ ਜਾਂਦੇ ਸਨ। ਪਹਿਲਾਂ ਦੋ ਵਾਰ ਗਿਆ ਹੋਣ ਕਾਰਨ ਬਲਵੀਰ ਨੂੰ ਉੱਥੋਂ ਬਾਰੇ ਕਾਫੀ ਜਾਣਕਾਰੀ ਸੀ। ਬੰਸੋ ਦੀ ਫਾਈਲ ਬਣਵਾਉਣ ਲਈ ਉਸਨੇ ਕਾਫੀ ਭੱਜ ਨੱਠ ਕੀਤੀ, ਪਰ ਫਿਰ ਵੀ ਉਹਨਾਂ ਦਾ ਨੰਬਰ ਦੂਜੇ ਦਿਨ ਆਇਆ। ਉੱਥੋਂ ਦੇ ਡਾਕਟਰਾਂ ਨੇ ਬੰਸੋ ਨੂੰ ਚੈੱਕ ਕਰਨ ਤੋਂ ਬਾਅਦ ਦੁਬਾਰਾ ਨਵੇਂ ਸਿਰਿਓਂ ਸਾਰੇ ਟੈਸਟ ਕਰਵਾਏ। ਇਹ ਸਭ ਕੁਝ ਨੂੰ ਕਰਦੇ ਕਰਵਾਉਂਦੇ ਪੰਜ ਦਿਨ ਲੰਘ ਗਏ। ਇਹਨਾਂ ਪੰਜ ਦਿਨਾਂ ਦੇ ਸਮੇਂ ਨੂੰ ਬੰਸੋ ਨੇ ਕਿਵੇਂ ਬਿਤਾਇਆ, ਇਸ ਬਾਰੇ ਸਿਰਫ ਉਸੇ ਨੂੰ ਹੀ ਪਤਾ। ਪਰ ਆਪਣੇ ਮਨ ਦੀ ਸਥਿਤੀ ਬਾਰੇ ਉਸਨੇ ਗੇਜੇ ਨੂੰ ਭੋਰਾ ਵੀ ਭਿਣਕ ਨਾ ਪੈਣ ਦਿੱਤੀ। ਉਹ ਤਾਂ ਪੂਰਾ ਪੂਰਾ ਦਿਨ ਉਸਦੇ ਆਪਣੇ ਵਾਂਗ ਹੀ ਉੱਥੇ ਚੈੱਕ ਕਰਾਉਣ ਲਈ ਆਏ ਤੀਵੀਆਂ ਮਰਦਾਂ ਨੂੰ ਉਤਰੇ ਹੋਏ ਚਿਹਰੇ ਲਈ ਫਿਰਦੇ ਦੇਖਦੀ ਤਾਂ ਉਸਦੇ ਮਨ ਨੂੰ ਕੁਝ ਹੋਣ ਲੱਗ ਪੈਂਦਾ। ਉਸ ਸਮੇਂ ਉਸ ਨੂੰ ਲੱਗਦਾ ਜਿਵੇਂ ਉਹ ਸਾਰੀਆਂ ਤੁਰੀਆਂ ਫਿਰਦੀਆਂ ਲਾਸ਼ਾਂ ਹੋਣ। ਉਹ ਆਪ ਵੀ ਤਾਂ ਦਿਨੋਂ ਦਿਨ ਲਾਸ਼ ਹੀ ਬਣਦੀ ਜਾ ਰਹੀ ਹੈ। ਉਹਨਾਂ ਸਾਰਿਆਂ ਬਾਰੇ ਸੋਚਦਿਆਂ ਇਹ ਖਿਆਲ ਉਸਦੇ ਮਨ ਵਿੱਚ ਆਉਂਦਾ ਤਾਂ ਉਹ ਧੁਰ ਅੰਦਰ ਤੱਕ ਕੰਬ ਜਾਂਦੀ। ਜੇ ਮੈਨੂੰ ਇੱਥੇ ਹੀ ਕੁਝ ਹੋ ਗਿਆ ਤਾਂ ਪਿੱਛੇ ਟੀਟੂ ਦਾ ਕੀ ਬਣੂ?
ਫਿਰ ਉਹ ਟੀਟੂ ਬਾਰੇ ਸੋਚਣ ਲੱਗਦੀ ਤੇ ਅੱਖਾਂ ਬੰਦ ਕਰ ਲੰਮੀ ਪੈ ਜਾਂਦੀ, ਕਿਉਂਕਿ ਉਸ ਦੇ ਆਸੇ-ਪਾਸੇ ਤੁਰੇ ਫਿਰਦੇ ਮਰੀਜ਼ਾਂ ਦੇ ਉਤਰੇ ਚਿਹਰਿਆਂ ਵੱਲ ਉਸ ਕੋਲੋਂ ਬਹੁਤੀ ਦੇਰ ਦੇਖਿਆ ਨਹੀਂ ਸੀ ਜਾਂਦਾ। ਜਦੋਂ ਟੈਸਟ ਰਿਪੋਰਟਾਂ ਦੇਖ ਬੀਕਾਨੇਰ ਵਾਲੇ ਹਸਪਤਾਲ ਦੇ ਡਾਕਟਰ ਨੇ ਗੇਜੇ ਨੂੰ ਆਪਣੇ ਕਮਰੇ ਅੰਦਰ ਬੁਲਾ ਬੰਸੋ ਦੀ ਬੱਚੇਦਾਨੀ ਵਿੱਚ ਕੈਂਸਰ ਹੋਣ ਬਾਰੇ ਦੱਸਿਆ ਤਾਂ ਉਸ ਬਿਮਾਰੀ ਬਾਰੇ ਸੁਣ ਕੁਝ ਪਲ ਗੇਜਾ ਡਾਕਟਰ ਦੇ ਚਿਹਰੇ ਵੱਲ ਦੇਖਦਾ ਰਿਹਾ। ਸਮਝ ਗਿਆ? ਡਾਕਟਰ ਨੇ ਉਸ ਨੂੰ ਦੁਬਾਰਾ ਪੁੱਛਿਆ। ਹਾਂ ਹਾਂਜੀ। ਭਾਵੇਂ ਇਸ ਬਿਮਾਰੀ ਬਾਰੇ ਉਸ ਨੂੰ ਕੁਝ ਵੀ ਪਤਾ ਨਹੀਂ ਸੀ, ਪਰ ਫਿਰ ਵੀ ਉਸਨੇ ਹਾਂ ਆਖ ਦਿੱਤੀ। ਆਹ ਦਵਾਈਆਂ ਬਾਹਰੋਂ ਲੈ ਲਓ, ਤਿੰਨ ਮਹੀਨਿਆਂ ਬਾਅਦ ਫਿਰ ਚੈੱਕਅਪ ਲਈ ਆਉਣਾ ਹੈ। ਡਾਕਟਰ ਨੇ ਬੰਸੋ ਨੂੰ ਅੰਦਰ ਬੁਲਾ ਦਵਾਈਆਂ ਲੈਣ ਤੇ ਕੀਤੇ ਜਾਣ ਵਾਲੇ ਪਰਹੇਜ਼ ਬਾਰੇ ਤਾਂ ਦੱਸ ਦਿੱਤਾ, ਪਰ ਬਿਮਾਰੀ ਬਾਰੇ ਉਸ ਨੂੰ ਕੁਝ ਵੀ ਨਹੀਂ ਦੱਸਿਆ। ਜੇ ਦਵਾਈਆਂ ਨਾਲ ਫਰਕ ਨਾ ਪਿਆ ਤਾਂ ਆਪਰੇਸ਼ਨ ਕਰਾਉਣਾ ਪਊ। ਕਮਰਿਓਂ ਬਾਹਰ ਨਿਕਲਣ ਲੱਗੇ ਗੇਜੇ ਨੂੰ ਇਸ਼ਾਰੇ ਨਾਲ ਦੁਬਾਰਾ ਆਪਣੇ ਕੋਲ ਬੁਲਾ ਡਾਕਟਰ ਨੇ ਇਹ ਗੱਲ ਵੀ ਉਸ ਨੂੰ ਦੱਸੀ। ਡਾਕਟਰ ਦੇ ਕਮਰੇ ਅੰਦਰੋਂ ਨਿਕਲ ਗੇਜਾ ਕੁਝ ਪਲ ਘਬਰਾਇਆ ਜਿਹਾ ਦਰਵਾਜ਼ੇ ਅੱਗੇ ਖੜ੍ਹਾ ਰਿਹਾ। ਉਹ ਕਦੇ ਆਪਣੇ ਹੱਥ ਵਿੱਚ ਫੜੇ ਹੋਏ ਕਾਗਜ਼ਾਂ ਵੱਲ ਤੇ ਕਦੇ ਕਮਰੇ ਦੇ ਅੰਦਰ ਵੱਲ ਨੂੰ ਦੇਖੀ ਜਾ ਰਿਹਾ ਸੀ। ਬਾਈ ਜੀ, ਆਹ ਬੱਚੇਦਾਨੀ ਦਾ ਕੈਂਸਰ ਕੀ ਹੁੰਦਾ? ਗੇਜੇ ਨੇ ਆਪਣੇ ਲਾਗਿਓਂ ਦੀ ਲੰਘੇ ਜਾ ਰਹੇ ਇੱਕ ਬੰਦੇ ਦੀ ਬਾਂਹ ਫੜ ਪੁੱਛਿਆ। ਗੇਜੇ ਦੀ ਗੱਲ ਸੁਣ ਉਸ ਆਦਮੀ ਨੇ ਉਸ ਨੂੰ ਉੱਪਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ। ਕਿਸ ਨੂੰ ਆਏ ਬਿਮਾਰੀ? ਉਸ ਆਦਮੀ ਨੇ ਬਹੁਤ ਹਲੀਮੀ ਨਾਲ ਉਸ ਨੂੰ ਪੁੱਛਿਆ। ਮੇਰੀ ਘਰਵਾਲੀ ਨੂੰ ਆਈ। ਗੇਜੇ ਦਾ ਜਵਾਬ ਸੁਣ ਉਹ ਆਦਮੀ ਦੋ ਕੁ ਪਲ ਹੋਰ ਉਸ ਦੇ ਚਿਹਰੇ ਵੱਲ ਦੇਖਦਾ ਰਿਹਾ। ਡਾਕਟਰ ਨੇ ਨਹੀਂ ਤੈਨੂੰ ਦੱਸਿਆ? ਡਾਕਟਰ ਨੇ ਤਾਂ ਇੰਨਾ ਹੀ ਦੱਸਿਆ ਕਿ ਇਸ ਨੂੰ ਬੱਚੇਦਾਨੀ ਦਾ ਕੈਂਸਰ ਹੈ। ਉਹ ਭਰਾਵਾ, ਇਹ ਬਿਮਾਰੀ ਬਹੁਤ ਖਤਰਨਾਕ ਹੈ, ਇਸ ਦਾ ਕੋਈ ਇਲਾਜ ਹੈ ਨਹੀਂ। ਦਰਅਸਲ ਉਹ ਬੰਦਾ ਗੇਜੇ ਨੂੰ ਕੁਝ ਵੀ ਨਹੀਂ ਸੀ ਦੱਸਣਾ ਚਾਹੁੰਦਾ, ਪਰ ਉਸ ਦਾ ਉਤਰਿਆ ਚਿਹਰਾ ਦੇਖ ਉਸ ਕੋਲੋਂ ਦੱਸੇ ਬਿਨਾਂ ਰਿਹਾ ਨਾ ਗਿਆ। ਉਸ ਦਿਨ ਬਠਿੰਡੇ ਵੱਲ ਨੂੰ ਵਾਪਸ ਆਉਂਦੇ ਸਮੇਂ ਵੀ ਸੀਟ ਉੱਤੇ ਢੋਲਾ ਚੁੱਪਚਾਪ ਬੈਠੀ ਬੰਸੋ ਖਿੜਕੀ ਵਿੱਚੋਂ ਦੀ ਬਾਹਰ ਦੇਖ ਰਹੀ ਸੀ। ਦਿਨ ਦੇ ਚਾਨਣ ਵਿੱਚ ਪਛਾਂ ਨੂੰ ਭੱਜੇ ਜਾ ਰਹੇ ਖੇਤ, ਦਰਖਤ, ਉੱਚੀਆਂ ਨੀਵੀਆਂ ਥਾਵਾਂ, ਨਹਿਰਾਂ ਤੇ ਖੇਤਾਂ ਵਿੱਚ ਚਰਦੇ ਪਸ਼ੂਆਂ ਨੂੰ ਦੇਖ ਬੰਸੋ ਨੂੰ ਲੱਗਿਆ ਜਿਵੇਂ ਉਹ ਸਭ ਕੁਝ ਇੱਕ ਇੱਕ ਕਰਕੇ ਉਸ ਕੋਲੋਂ ਦੂਰ ਹੁੰਦਾ ਜਾ ਰਿਹਾ ਹੋਵੇ। ਭਾਵੇਂ ਇੱਕ ਸਟੇਸ਼ਨ ਪਾਰ ਕਰਦੀ ਰੇਲ ਗੱਡੀ ਉਹਨਾਂ ਦੇ ਪਿੰਡ ਵੱਲ ਨੂੰ ਭੱਜੀ ਜਾ ਰਹੀ ਸੀ।
ਪਰ ਬੰਸੋ ਨੂੰ ਲੱਗ ਨਹੀਂ ਸੀ ਰਿਹਾ ਕਿ ਉਹ ਜਿਉਂਦੇ ਜੀ ਪਿੰਡ ਪਹੁੰਚ ਜਾਏਗੀ। ਉਸ ਨੂੰ ਤਾਂ ਆਪਣਾ ਘਰ ਹਰ ਪਲ ਹੋਰ ਦੂਰ ਦੂਰ ਤੁਰਿਆ ਜਾ ਰਿਹਾ ਲੱਗਿਆ। ਔਰ ਤੂੰ ਬਹੁਤਾ ਸੋਚ ਨਾ, ਹੌਲੀ ਹੌਲੀ ਸਭ ਠੀਕ ਹੋ ਜੂ। ਉਸ ਪਲ ਬੰਸੋ ਦੇ ਨਾਲ ਬੈਠੇ ਗੇਜੇ ਨੇ ਉਸ ਦੇ ਮੋਢੇ ਉੱਤੋਂ ਦੀ ਬਾਂਹ ਵਲਾ ਇਹ ਗੱਲ ਆਖੀ ਤਾਂ ਉਸ ਦੇ ਮੋਢੇ ਉੱਤੇ ਸਿਰ ਰੱਖ ਬੰਸੋ ਨੇ ਅੱਖਾਂ ਬੰਦ ਕਰ ਲਈਆਂ। ਗੇਜੋ ਦੀ ਗੱਲ ਸੁਣ ਬੰਸੋ ਨੂੰ ਲੱਗਿਆ ਜਿਵੇਂ ਝੂਠ ਬੋਲ ਰਿਹਾ ਹੋਵੇ। ਉਸ ਪਲ ਬੰਸੋ ਦੀਆਂ ਅੱਖਾਂ ਬੰਦ ਹੋਣ ਤੇ ਵੀ ਉਸ ਦੇ ਅੱਗੇ ਪਿੰਡ ਦੀਆਂ ਉਹਨਾਂ ਸਾਰੀਆਂ ਔਰਤਾਂ ਤੇ ਮਰਦਾਂ ਦੇ ਚਿਹਰੇ ਘੁੰਮ ਗਏ ਜਿਨ੍ਹਾਂ ਨੂੰ ਕੈਂਸਰ ਦੀ ਬਿਮਾਰੀ ਸੀ। ਉਹਨਾਂ ਸਭ ਦੇ ਪਰਿਵਾਰਾਂ ਨੇ ਬਹੁਤ ਭੱਜ ਨੱਸ ਕੀਤੀ, ਪਰ ਉਹ ਉਹਨਾਂ ਵਿੱਚੋਂ ਕਿਸੇ ਨੂੰ ਵੀ ਬਚਾ ਨਹੀਂ ਸਨ ਸਕੇ। ਪਤਾ ਨਹੀਂ ਮੈਂ ਠੀਕ ਹੋਣਾ ਜਾਂ ਨਹੀਂ। ਮਨ ਵਿੱਚ ਇਹ ਖਿਆਲ ਆਉਂਦਿਆਂ ਉਸ ਦੇ ਅੰਦਰ ਕਾਂਬਾ ਛਿੜ ਗਿਆ। ਇਹ ਠੰਡ ਕਾਰਨ ਸੀ ਜਾਂ ਉਸ ਦੀ ਬਿਮਾਰੀ ਦੇ ਡਰੋਂ, ਇਹ ਉਹ ਸਮਝ ਨਾ ਸਕੀ। ਉਸ ਵੇਲੇ ਗੇਜੇ ਦੇ ਮੋਢੇ ਉੱਤੇ ਸਿਰ ਰੱਖ ਟੇਢੀ ਹੋ ਬੈਠੀ ਬੰਸੋ ਦੀਆਂ ਅੱਖਾਂ ਵਿੱਚੋਂ ਨਿਕਲੇ ਹੰਝੂ ਉਸ ਦੀਆਂ ਗੱਲ੍ਹਾਂ ਉੱਤੇ ਆ ਅਟਕ ਗਏ। ਦੋਵੇਂ ਟਾਈਮ ਦਵਾਈ ਧਿਆਨ ਨਾਲ ਲੈ ਲੈਣਾ। ਦੁਪਹਿਰ ਦੀ ਰੋਟੀ ਵਾਲਾ ਡੱਬਾ ਲੈ ਕੰਮ ਤੇ ਜਾਣ ਲਈ ਗੇਜੇ ਨੇ ਘਰੋਂ ਬਾਹਰ ਨਿਕਲਣ ਲੱਗਿਆ ਬੰਸੋ ਨੂੰ ਇਹ ਗੱਲ ਆਖੀ ਤਾਂ ਆਪਣੇ ਆਪ ਵਿੱਚ ਆ ਉਸਨੇ ਬਾਹਰ ਵੱਲ ਤੁਰੇ ਜਾਂਦੇ ਗੇਜੇ ਨੂੰ ਸਿਰਫ ਦੇਖਿਆ ਹੀ, ਪਰ ਬੋਲੀ ਕੁਝ ਨਾ। ਅਚਾਨਕ ਉਸ ਦਾ ਮਨ ਕੀਤਾ ਕਿ ਉਹ ਆਵਾਜ਼ ਮਾਰ ਗੇਜੇ ਨੂੰ ਕੁਝ ਪਲ ਆਪਣੇ ਕੋਲ ਬੈਠਣ ਲਈ ਆਖੇ, ਪਰ ਆਵਾਜ਼ ਉਸਦੇ ਸੰਘ ਵਿੱਚੋਂ ਨਾ ਨਿਕਲ ਸਕੀ। ਕਮਰੇ ਅੰਦਰਲੀ ਇੱਕ ਇੱਕ ਚੀਜ਼ ਉੱਤੋਂ ਦੀ ਘੁੰਮਦੀ ਉਸ ਦੀ ਨਿਗਾਹ ਖੁੱਲ੍ਹੇ ਦਰਵਾਜ਼ੇ ਵਿੱਚੋਂ ਵਿਹੜੇ ਵਿੱਚ ਡਏ ਪਏ ਉਸ ਮੰਜੇ ਉੱਤੇ ਜਾ ਕੇ ਅਟਕ ਗਈ, ਜਿੱਥੇ ਬੈਠ ਦਲੀਪੋ ਟੀਟੂ ਨੂੰ ਦੁੱਧ ਪਿਆ ਰਹੀ ਸੀ। ਦਿਨੋਂ ਦਿਨ ਸੁੱਕਦੀ ਜਾ ਰਹੀ ਆਪਣੀ ਦੇਹ ਉਤਲੇ ਇੱਕ ਇੱਕ ਅੰਗ ਉੱਤੇ ਫਿਰਦਾ ਉਸ ਦਾ ਹੱਥ ਢਿੱਡ ਦੇ ਉਸ ਹਿੱਸੇ ਉੱਤੇ ਜਾ ਕੇ ਰੁਕ ਗਿਆ, ਜਿੱਥੇ ਕਦੇ-ਕਦੇ ਅਚਾਨਕ ਹੀ ਦਰਦ ਦੀ ਤਿੱਖੀ ਜਿਹੀ ਲਕੀਰ ਖਿੱਚੀ ਜਾਂਦੀ ਸੀ। ਉਸ ਵੇਲੇ ਉਹ ਕਸੀਸ ਵੱਟ ਢਿੱਡ ਦੇ ਉਸ ਹਿੱਸੇ ਨੂੰ ਆਪਣੇ ਦੋਵਾਂ ਹੱਥਾਂ ਨਾਲ ਘੁੱਟ ਕੇ ਫੜ ਲੈਂਦੀ, ਪਰ ਦਰਦ ਦੀ ਉਹ ਲਕੀਰ ਕਿੰਨੀ ਕਿੰਨੀ ਦੇਰ ਤੱਕ ਵੀ ਮਿਟਣ ਦਾ ਨਾਂ ਨਹੀਂ ਸੀ ਲੈਂਦੀ। ਤੂੰ ਪੁੱਤ ਫਿਕਰ ਨਾ ਕਰ, ਅਸੀਂ ਬੈਠੇ ਹਾਂ ਅਜੇ, ਜੋ ਕੁਛ ਵੀ ਤੇਰੇ ਲਈ ਕਰ ਸਕੇ ਕਰਾਂਗੇ, ਤੂੰ ਐਂ ਦਿਲ ਨਾ ਛੱਡ। ਗੰਗਾ ਨਗਰ ਤੋਂ ਬੰਸੋ ਦੀ ਖਬਰ ਲੈਣ ਆਈ ਉਸ ਦੀ ਮਾਂ ਨੇ ਉਸ ਦਾ ਸਿਰ ਆਪਣੀ ਬੁੱਕਲ ਵਿੱਚ ਰੱਖ ਮੱਥਾ ਘੁੱਟਦਿਆਂ ਉਸ ਦਾ ਦਿਲ ਧਰਾਇਆ। ਉਸ ਸਮੇਂ ਬੰਸੋ ਨੇ ਭਰ ਆਈਆਂ ਅੱਖਾਂ ਵਾਲੀ ਮਾਂ ਦੇ ਚਿਹਰੇ ਵੱਲ ਦੇਖ ਆਪਣੇ ਮੱਥੇ ਉੱਤੇ ਫਿਰਦੇ ਉਸ ਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲਿਆ। ਟੀਟੂ ਕਿੱਥੇ ਰਹੂ ਮੇਰੇ ਬਿਨਾਂ? ਮਾਂ ਦੀ ਗੱਲ ਸੁਣ ਕੁਝ ਪਲਾਂ ਬਾਅਦ ਬੰਸੋ ਨੇ ਉਸ ਨੂੰ ਪੁੱਛਿਆ। ਆ ਭੈੜੇ ਬੋਲ ਨਾ ਮੂੰਹੋਂ ਕੱਢ, ਰੱਬ ਭਲੀ ਕਰੂਗਾ।
ਬੰਸੋ ਦੀ ਮਾਂ ਨੇ ਮੂੰਹ ਪਰਾਂ ਨੂੰ ਭੁੰਵਾ ਆਪਣੀਆਂ ਅੱਖਾਂ ਵਿੱਚੋਂ ਸਿਮ ਆਏ ਹੰਝੂਆਂ ਨੂੰ ਚੁੰਨੀ ਦੇ ਲੜ ਨਾਲ ਪੂੰਝਿਆ। ਕੁਝ ਪਲ ਉਹਨਾਂ ਦੋਹਾਂ ਵਿਚਕਾਰ ਚੁੱਪ ਪਸਰੀ ਰਹੀ। ਥੋੜ੍ਹੀ ਦੂਰੀ ਤੇ ਦੂਸਰੇ ਮੰਜੇ ਉੱਤੇ ਚੁੱਪਚਾਪ ਬੈਠਾ ਬੰਸੋ ਦਾ ਬਾਪੂ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਇੱਕ ਦੋ ਵਾਰ ਉਸ ਦਾ ਮਨ ਕੀਤਾ ਕਿ ਉਹ ਵੀ ਬੰਸੋ ਨਾਲ ਕੋਈ ਗੱਲ ਸਾਂਝੀ ਕਰੇ, ਪਰ ਉਸ ਸਮੇਂ ਉਸ ਨੂੰ ਉਹ ਸ਼ਬਦ ਨਹੀਂ ਸਨ ਲੱਭ ਰਹੇ ਜਿਨ੍ਹਾਂ ਨਾਲ ਉਸਨੇ ਆਪਣੇ ਮਨ ਅੰਦਰਲੀ ਗੱਲ ਬੰਸੋ ਨਾਲ ਸਾਂਝੀ ਕਰਨੀ ਚਾਹੀ। ਦੋ ਰਾਤਾਂ ਰਹਿ ਕੇ ਬੰਸੋ ਦੇ ਮਾਪੇ ਚਲੇ ਗਏ ਤੇ ਜਾਂਦੇ ਸਮੇਂ ਕੁਝ ਪੈਸੇ ਉਸ ਦੀ ਮੁੱਠੀ ਵਿੱਚ ਮੱਲੋ ਮੱਲੀ ਫੜਾ ਗਏ। ਆਪਣੇ ਮਾਪਿਆਂ ਦੇ ਚਲੇ ਜਾਣ ਤੋਂ ਬਾਅਦ ਖਾਲੀ ਖਾਲੀ ਹੋ ਗਏ ਕਮਰੇ ਅੰਦਰ ਬੰਸੋ ਕੱਲੀ ਹੀ ਰਹਿ ਗਈ। ਉਸ ਪਲ ਉਸ ਨੂੰ ਲੱਗਿਆ ਜਿਵੇਂ ਮੌਤ ਉਸ ਦੇ ਨੇੜੇ ਤੇੜੇ ਕਿਤੇ ਸ਼ਹਿ ਲਈ ਬੈਠੀ ਹੋਵੇ, ਜਿਸ ਨੇ ਕਿਸੇ ਵੀ ਪਲ ਝਪੱਟਾ ਮਾਰ ਉਸ ਦੀ ਖੇਡ ਖਤਮ ਕਰ ਦੇਣੀ ਹੋਵੇ। ਉਸ ਪਲ ਉਹ ਇੰਨੀ ਡਰੀ ਹੋਈ ਸੀ ਕਿ ਉਸਨੇ ਬਾਹਰ ਵਿਹੜੇ ਵਿੱਚ ਘਰ ਦੇ ਨਿੱਕੇ ਮੋਟੇ ਕੰਮ ਕਰਦੀ ਆਪਣੀ ਸੱਸ ਦਲੀਪੋ ਨੂੰ ਦੋ ਤਿੰਨ ਵਾਰ ਆਪਣੇ ਕੋਲ ਬੁਲਾਉਣਾ ਚਾਹਿਆ, ਪਰ ਉਸ ਦੀ ਆਵਾਜ਼ ਵਿੱਚ ਇੰਨੀ ਵੀ ਜਾਨ ਨਹੀਂ ਸੀ ਬਚੀ ਕਿ ਉਹ ਦਲੀਪੋ ਦੇ ਕੰਨਾਂ ਤੱਕ ਪਹੁੰਚ ਸਕੇ। ਉਹ ਡਰੀ ਡਰੀ ਉੱਠ ਕੇ ਬੈਠ ਗਈ। ਆਲੇ ਦੁਆਲੇ ਨਜ਼ਰ ਘੁਮਾਉਂਦਿਆਂ ਉਸ ਦਾ ਮਨ ਕੀਤਾ ਕਿ ਉਹ ਉੱਠ ਕੇ ਆਪ ਹੀ ਕਮਰਿਓਂ ਬਾਹਰ ਚਲੀ ਜਾਵੇ। ਬਾਹਰ ਜਾਣ ਲਈ ਉਹ ਆਪਣੇ ਆਪ ਨੂੰ ਅਜੇ ਤਿਆਰ ਹੀ ਕਰ ਰਹੀ ਸੀ ਕਿ ਉਸ ਨੂੰ ਲੱਗਿਆ ਜਿਵੇਂ ਕੋਈ ਅਦਿੱਖ ਹੱਥ ਉਸ ਦੀ ਬਾਂਹ ਫੜ ਉਸ ਨੂੰ ਮੰਜੇ ਤੋਂ ਉੱਠਣੋਂ ਵਰਜ ਰਿਹਾ ਹੋਵੇ। ਉਸ ਨੇ ਆਪਣੇ ਪਿੰਡੇ ਵਿਚਲੀ ਪੂਰੀ ਤਾਕਤ ਇਕੱਠੀ ਕਰ ਉੱਠਣ ਲਈ ਹੰਭਲਾ ਮਾਰਿਆ, ਪਰ ਦਿਖਾਈ ਨਾ ਦੇ ਰਹੀ ਕਿਸੇ ਚੀਜ਼ ਨੇ ਜਿਵੇਂ ਪਿੱਛੋਂ ਆ ਉਸ ਨੂੰ ਜੱਫਾ ਪਾ ਲਿਆ ਹੋਵੇ। ਦੋ ਤਿੰਨ ਮਿੰਟਾਂ ਤੱਕ ਬੰਸੋ ਉਸ ਚੀਜ਼ ਨਾਲ ਘੁਲਦੀ ਰਹੀ, ਪਰ ਜਦੋਂ ਉਸ ਦੀ ਕੋਈ ਪੇਸ਼ ਨਾ ਗਈ ਤਾਂ ਉਹ ਨਿਢਾਲ ਜਿਹੀ ਹੋ ਫਿਰ ਮੰਜੇ ਉੱਤੇ ਲੰਮੀ ਪੈ ਗਈ, ਕਿਉਂਕਿ ਉਸ ਸਮੇਂ ਉਸ ਨੂੰ ਅਦਿੱਖ ਸ਼ੈ ਨੇ ਬੁਰੀ ਤਰ੍ਹਾਂ ਮਧੋਲ ਦਿੱਤਾ ਸੀ। ਲੈ ਇੱਥੇ ਬੈਠ, ਮੈਂ ਦੁਪਹਿਰ ਦੀ ਰੋਟੀ ਦਾ ਵੀ ਆਹਰ ਕਰਨਾ ਹੈ। ਟੀਟੂ ਦਾ ਮੂੰਹ ਹੱਥ ਧੋ ਦਲੀਪੋ ਨੇ ਉਸ ਨੂੰ ਬੰਸੋ ਦੇ ਲਾਗਲੇ ਮੰਜੇ ਉੱਤੇ ਲਿਆ ਬਿਠਾਇਆ। ਇਸ ਦਾ ਧਿਆਨ ਰੱਖੀਂ, ਇਹ ਆਖ ਕਮਰਿਓਂ ਬਾਹਰ ਜਾਣ ਲੱਗੀ ਦਲੀਪੋ ਨੂੰ ਬੰਸੋ ਨੇ ਹੱਥ ਦੇ ਇਸ਼ਾਰੇ ਨਾਲ ਰੋਕ ਲਿਆ। ਕੁਝ ਚਾਹੀਦਾ ਹੈ? ਉਸ ਦੇ ਮੰਜੇ ਲਾਗੇ ਜਾ ਦਲੀਪੋ ਨੇ ਪੁੱਛਿਆ। ਥੋੜ੍ਹੀ ਦੇਰ ਲਈ ਮੇਰੇ ਕੋਲ ਬਹਿ ਜਾ। ਆਪਣੇ ਲਾਗੇ ਖੜ੍ਹੀ ਦਲੀਪੋ ਦਾ ਹੱਥ ਫੜੀ ਮਰੀ ਜਿਹੀ ਆਵਾਜ਼ ਬੰਸੋ ਦੇ ਮੂੰਹੋਂ ਨਿਕਲੀ। ਇਹਨੂੰ ਕੀ ਹੋ ਗਿਆ ਅੱਜ? ਮੰਜੇ ਦੀ ਬਾਹੀ ਉੱਤੇ ਬੈਠਦਿਆਂ ਦਲੀਪੋ ਨੇ ਉਸਦੇ ਸਹਿਮੇ ਹੋਏ ਚਿਹਰੇ ਵੱਲ ਦੇਖ ਸੋਚਿਆ, ਕੋਈ ਭੈੜਾ ਸੁਪਨਾ ਆਇਆ ਲੱਗਦਾ। ਦਲੀਪੋ ਨੇ ਉਸਦਾ ਹੱਥ ਫੜ ਪੁੱਛਿਆ, ਪਰ ਬੰਸੋ ਕੋਲੋਂ ਆਪਣੇ ਮਨ ਅੰਦਰਲੇ ਡਰ ਬਾਰੇ ਬੋਲ ਕੇ ਦਲੀਪੋ ਨੂੰ ਨਾ ਦੱਸਿਆ ਗਿਆ। ਉਹ ਤਾਂ ਇੱਕ ਟੱਕ ਉਸਦੇ ਚਿਹਰੇ ਵੱਲ ਆਪਣੀਆਂ ਪੀਲੀਆਂ ਪੈ ਗਈਆਂ ਅੱਖਾਂ ਨਾਲ ਦੇਖਦੀ ਰਹੀ। ਬੰਸੋ ਨੂੰ ਆਪਣੇ ਵੱਲ ਇਸ ਤਰ੍ਹਾਂ ਬਿਨਾਂ ਅੱਖ ਝਪਕੇ ਦੇਖੀ ਜਾਣ ਤੇ ਲਾਗੇ ਬੈਠੀ ਦਲੀਪੋ ਨੂੰ ਵੀ ਉਸ ਕੋਲੋਂ ਭੈ ਆਉਣ ਲੱਗ ਪਿਆ। ਅੱਗੇ ਨਾ ਕਦੇ, ਅੱਜ ਤਾਂ ਬਲਾਈ ਔਰ ਹੋਰੋਂ ਝਾਕ ਰਹੀ ਹੈ। ਦਲੀਪੋ ਨੇ ਤੇਜ਼ੀ ਨਾਲ ਉਸ ਦੇ ਲਾਗਿਓਂ ਉੱਠ ਪਾਣੀ ਦਾ ਗਲਾਸ ਲਿਆ, ਉਸ ਨੂੰ ਪੀਣ ਲਈ ਦਿੱਤਾ। ਉੱਠ ਕੇ ਬੈਠ ਗਈ ਬੰਸੋ ਨੇ ਦਲੀਪੋ ਦੇ ਹੱਥੋਂ ਪਾਣੀ ਵਾਲਾ ਗਲਾਸ ਫੜ ਤਾਂ ਲਿਆ, ਪਰ ਕੁਝ ਪਲ ਉਹ ਗਲਾਸ ਵਿਚਲੇ ਪਾਣੀ ਨੂੰ ਘੂਰਦੀ ਰਹੀ। ਪਾਣੀ ਪੀ ਲੈ। ਦਲੀਪੋ ਦੀ ਆਖੀ ਗੱਲ ਸੁਣ ਉਸਦੇ ਚਿਹਰੇ ਵੱਲ ਦੇਖ ਉਹ ਹਲਕਾ ਜਿਹਾ ਮੁਸਕਰਾਈ। ਫਿਰ ਗਲਾਸ ਬੁੱਲ੍ਹਾਂ ਨੂੰ ਲਾ ਉਸਨੇ ਦੋ ਕੁ ਘੁੱਟਾਂ ਭਰ ਗਲਾਸ ਦਲੀਪੋ ਨੂੰ ਫੜਾ ਦਿੱਤਾ। ਟੀਟੂ ਨਾਲ ਦੇ ਮੰਜੇ ਉੱਤੇ ਖੇਡਦਾ ਖੇਡਦਾ ਉੱਥੇ ਹੀ ਸੌਂ ਗਿਆ। ਆਪਣੇ ਮੰਜੇ ਉੱਤੇ ਬੈਠੀ ਬੰਸੋ ਦਾ ਧਿਆਨ ਟੀਟੂ ਵੱਲ ਗਿਆ ਤਾਂ ਉਸਦਾ ਮਨ ਕੀਤਾ ਕਿ ਟੀਟੂ ਨੂੰ ਚੁੱਕ ਆਪਣੀ ਬੁੱਕਲ ਵਿੱਚ ਲੈ ਲਵੇ, ਪਰ ਹੁਣ ਉਹ ਇੰਨੇ ਜੋਗੀ ਵੀ ਨਹੀਂ ਸੀ ਰਹੀ। ਬੀਕਾਨੇਰੋਂ ਲਿਆਂਦੀ ਦਵਾਈ ਖਾਂਦਿਆਂ ਬੰਸੋ ਨੂੰ ਦੋ ਮਹੀਨਿਆਂ ਤੋਂ ਉੱਪਰ ਹੋ ਗਏ ਸਨ, ਪਰ ਆਰਾਮ ਆਉਣ ਦੀ ਥਾਵੇਂ ਉਸ ਦੀ ਸਿਹਤ ਪਹਿਲਾਂ ਨਾਲੋਂ ਵੀ ਰਹਿ ਗਈ ਸੀ। ਸੁੱਕ ਕੇ ਹੱਡੀਆਂ ਦੀ ਮੁੱਠ ਬਣਦੀ ਜਾ ਰਹੀ ਸੀ ਉਹ। ਪਹਿਲਾਂ ਤਾਂ ਉਹ ਕਦੇ-ਕਦੇ ਆਪਣੇ ਆਪ ਉੱਠ ਕੇ ਵਿਹੜੇ ਵਿੱਚ ਤੁਰ ਫਿਰ ਲੈਂਦੀ, ਪਰ ਪਿਛਲੇ ਕੁਝ ਦਿਨਾਂ ਤੋਂ ਉਸ ਕੋਲੋਂ ਆਪਣੇ ਆਪ ਉੱਠ ਕੇ ਵੀ ਨਹੀਂ ਸੀ ਬੈਠਿਆ ਜਾਂਦਾ। ਚਾਰ ਕੁ ਕਦਮ ਤੁਰਦਿਆਂ ਉਸ ਦਾ ਸਾਹ ਚੜ੍ਹਨ ਲੱਗ ਪੈਂਦਾ। ਕਿਸੇ ਪਾਸਿਓਂ ਵੀ ਪੈਸਿਆਂ ਦਾ ਜੁਗਾੜ ਨਹੀਂ ਹੋ ਰਿਹਾ, ਸਮਝ ਨਹੀਂ ਲੱਗਦੀ ਕੀ ਕਰਾਂ। ਇੱਕ ਰਾਤ ਕੰਮ ਤੋਂ ਵਾਪਸ ਘਰ ਪਰਤੇ ਗੇਜੇ ਨੇ ਬਿਸਤਰੇ ਤੇ ਪਈ ਬੰਸੋ ਨੂੰ ਔਖੇ ਸੌਖੇ ਸਾਹ ਲੈਂਦੀ ਦੇਖ ਆਪਣੇ ਆਪ ਨੂੰ ਇਹ ਗੱਲ ਆਖੀ, ਕੀ ਗੱਲ, ਚਿੱਤ ਠੀਕ ਨਹੀਂ? ਹੱਥ ਮੂੰਹ ਧੋ ਗੇਜੇ ਨੇ ਉਸਦੇ ਮੱਥੇ ਉੱਤੇ ਹੱਥ ਰੱਖ ਪੁੱਛਿਆ ਤਾਂ ਬੰਸੋ ਦੀਆਂ ਅੱਖਾਂ ਵਿੱਚ ਡੱਕੇ ਅੱਥਰੂ ਅਚਾਨਕ ਹੀ ਛਲਕ ਪਏ। ਤੂੰ ਐਂ ਦਿਲ ਨਾ ਛੱਡ, ਮੈਂ ਕਰਦਾ ਪੈਸਿਆਂ ਦਾ ਕੋਈ ਨਾ ਕੋਈ ਬੰਦੋਬਸਤ, ਦੁਬਾਰਾ ਲੈ ਕੇ ਜਾਨਾ ਬੀਕਾਨੇਰ। ਗੇਜੇ ਨੇ ਉਸ ਦੀਆਂ ਅੱਖਾਂ ਵਿੱਚੋਂ ਨਿਕਲੇ ਹੰਝੂਆਂ ਨੂੰ ਪੂੰਝਦਿਆਂ ਆਖਿਆ। ਬੋਲ ਕੇ ਇਹ ਗੱਲ ਆਖਣ ਸਮੇਂ ਗੇਜੇ ਨੂੰ ਆਪਣੀ ਆਵਾਜ਼ ਕੰਬਰੀ ਲੱਗੀ। ਗੇਜੇ ਦੀ ਗੱਲ ਸੁਣ ਬੰਸੋ ਨੇ ਉਸ ਦਾ ਹੱਥ ਆਪਣੇ ਹੱਥ ਵਿੱਚ ਘੁੱਟਣਾ ਚਾਹਿਆ, ਪਰ ਉਸ ਕੋਲੋਂ ਅਜਿਹਾ ਕਰ ਨਾ ਹੋਇਆ। ਉਸ ਦੇ ਅੰਗਾਂ ਵਿਚਲੀ ਤਾਕਤ ਜਿਵੇਂ ਭੋਰਾ ਭੋਰਾ ਕਰਕੇ ਖਤਮ ਹੋ ਰਹੀ ਹੋਵੇ। ਕਿੱਥੋਂ ਲਿਆਏਂਗਾ ਗੇਜੇ ਇੰਨੇ ਪੈਸੇ? ਅਜੇ ਤਾਂ ਪਹਿਲਿਆਂ ਕੋਲੋਂ ਫੜੇ ਹੀ ਨਹੀਂ ਮੋੜੇ ਗਏ। ਗੇਜੇ ਦੇ ਹੱਥ ਨੂੰ ਆਪਣੇ ਹੱਥ ਵਿੱਚ ਫੜੀ ਪਈ ਬੰਸੋ ਸੋਚ ਰਹੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।